ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਸੁਖਪਾਲ ਸਿੰਘ ਖਹਿਰਾ। ਮੈਂ ਤੁਹਾਨੂੰ ਬੇਨਤੀ ਕਰਨ ਵਾਸਤੇ ਹਾਜ਼ਰ ਹੋਇਆ ਕਿ ਸਾਡੇ ਬਹੁਤ ਸਤਿਕਾਰਯੋਗ ਵੀਰ ਨਾਨਕ ਸਿੰਘ ਜੀ, ਬਲਾਕ ਸੰਮਤੀ ਜ਼ੋਨ ਗੜੀ ਮੱਤੇਵਾੜਾ ਤੋਂ, ਜੋ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦਾ ਚੋਣ ਨਿਸ਼ਾਨ ਪੰਜਾ ਹੈ। ਇਹਨਾਂ ਨੂੰ ਕਿਰਪਾ ਕਰਕੇ ਵੋਟ ਪਾਉਣੀ, ਕਿਉਂਕਿ ਜੋ ਇਸ ਵਕਤ ਪੰਜਾਬ ਦੇ ਵਿੱਚ ਤਾਲਿਬਾਨੀ ਤੇ ਡੰਡੇ ਦਾ ਰਾਜ ਚਲਾ ਰਹੀ ਝਾੜੂ ਪਾਰਟੀ, ਜਿਸ ਢੰਗ ਦੇ ਨਾਲ ਉਹਨਾਂ ਨੇ ਅ, ਜ਼ਮੀਨ ਤੋਂ ਲੈ ਕੇ ਉੱਪਰ ਤੱਕ ਝੂਠੇ ਪੁਲਿਸ ਅ, ਮੁਕੱਦਮੇ ਦਰਜ ਕੀਤੇ ਨੇ, ਸਾਡੇ ਸਾਰੇ ਉਮੀਦਵਾਰਾਂ ਦੇ ਕਾਂਗਰਸ ਪਾਰਟੀ ਦੇ ਕਾਗਜ਼ ਅ, ਰੱਦ ਕੀਤੇ ਨੇ, ਦਹਿਸ਼ਤ ਪਾਈ ਹੈ ਔਰ ਵੈਸੇ ਵੀ ਪੰਜਾਬ ਦਾ ਬਹੁਤ ਵੱਡੇ ਪੱਧਰ ਤੇ ਉਜਾੜਾ ਕੀਤਾ, ਕਰਜ਼ਾ ਚੜਾਇਆ, ਪਬਲਿਸਿਟੀ ਕੀਤੀ, ਝੂਠੇ ਬਿਆਨ ਦਿੱਤੇ, ਚੁਟਕਲੇ ਸੁਣਾਏ ਭਗਵੰਤ ਮਾਨ ਨੇ, ਜ਼ਮੀਨ ਤੇ ਕੋਈ ਕੰਮ ਨਹੀਂ ਕੀਤਾ। ਇਸ ਲਈ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਕਿ ਨਾਨਕ ਸਿੰਘ ਜੀ ਨੂੰ ਗੜੀ ਜ਼ੋਨ ਤੋਂ ਚੋਣ ਨਿਸ਼ਾਨ ਪੰਜੇ ਤੇ ਵੋਟ ਪਾ ਕੇ ਉਹਨਾਂ ਨੂੰ ਜ਼ਰੂਰ ਕਾਮਯਾਬ ਕਰਨਾ ਚੌਦਾਂ ਤਾਰੀਖ ਨੂੰ। ਅ, ਉਹਨਾਂ ਨੂੰ ਪਾਈ ਹਰ ਇੱਕ ਵੋਟ ਮੈਂ ਸਮਝੂੰਗਾ ਕਿ ਮੈਨੂੰ ਵੋਟ ਪਈ ਆ ਔਰ ਸਾਡੀ ਕਾਂਗਰਸ ਪਾਰਟੀ ਨੂੰ ਵੋਟ ਪਈ ਆ। ਉਮੀਦ ਕਰਦਾ ਕਿ ਤੁਸੀਂ ਸਾਰੇ ਅ, ਬਹੁਤ ਅੱਛੇ ਤਰੀਕੇ ਨਾਲ ਉਹਨਾਂ ਦੀ ਇਮਦਾਦ ਕਰੋਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।